ਠੀਕ ਹੈ ਜੀ, ਬਸ ਰੋਟੀ ਵੇਲਾ ਚੱਲੀ ਜਾਂਦਾ ਜੀ, ਟਾਈਮ ਪਾਸ।
ਹਾਂਜੀ।
ਮਿਹਨਤ ਦਾ ਹੀ, ਸਾਨੂੰ ਮਿਹਨਤ ਮਿਲੀ ਜਾਂਦੀ ਹੈ। ਮਿਹਨਤ ਕਰਕੇ ਖਾਣ ਵਾਲੇ ਬੰਦੇ ਆ ਜੀ ਅਸੀਂ। ਨਹੀਂ, ਕੰਮ ਦਾ ਕੋਈ ਮਾਇਨਾ ਨਹੀਂ ਹੁੰਦਾ ਜੀ। ਦੇਖੋ, ਜੁੱਤੀਆਂ ਗੰਢਣ ਵਾਲਾ ਵੀ ਗੰਢੀ ਜਾਂਦਾ ਹੈ, ਤੇ ਅਸੀਂ ਜਿਹੜੀ ਸਾਡੀ ਇੱਕ ਕਲਾਕਾਰੀ ਹੈ, ਉਹ ਕਲਾਕਾਰੀ ਦਿਖਾ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਲਾਕਾਰੀ ਖਤਮ ਹੋ ਜੂਗੀ। ਕਿਸੇ ਨੂੰ ਕਲਾਕਾਰੀ ਇਸ ਬਾਰੇ ਕਦੇ ਪੁਰਾਣੇ ਲੋਕ ਕਿਹਾ ਕਰਨਗੇ, ਮੇਰੇ ਵਰਗੇ ਜਿਹੜੇ ਰਹਿ ਗਏ ਇੱਕ ਦੋ, ਕਿਹਾ ਕਰਨਗੇ ਯਾਰ ਵੀ ਟੋਕਰੇ ਬਣਾਉਂਦੇ ਸੀ ਯਾਰ, ਅੱਗੇ ਟੋਕਰੇ ਬਣਦੇ ਹੁੰਦੇ ਸੀ। ਲੋਕ ਸੋਚਿਆ ਕਰਨਗੇ ਯਾਰ ਟੋਕਰੇ ਉਹ ਕੀ ਚੀਜ਼ ਹੁੰਦੀ ਸੀ। ਇਹ ਕਲਾਕਾਰੀ ਬਸ ਸਾਡੇ ਤੱਕ ਹੀ ਸੀਮਤ ਰਹਿ ਗਈ, ਇਹ ਤੋਂ ਗਾਂਹ ਵਾਲੀ ਪੀੜ੍ਹੀ ਨਹੀਂ ਸਾਡੀ ਕੰਮ ਕਰਦੀ। ਇਹ ਅਸੀਂ ਟੋਕਰੇ ਬਣਾਉਣ ਵਾਲੇ ਨਹੀਂ ਗੇ, ਅਸੀਂ ਮਿਸਤਰੀ ਹੈ, ਇੱਕ ਦੇ ਕਲਾਕਾਰੀ ਹੈ ਸਾਡੇ ਕੋਲ ਇਹ।
ਬਿਲਕੁਲ।
ਹਾਂ।
ਬਿਲਕੁਲ ਨਾ, ਇਹ ਕਲਾ ਦੇਖੋ ਕਿੰਨੇ ਖੁਸ਼ ਆ ਬੰਦੇ ਇਸ ਕਲਾ ਤੋਂ। ਤੇ ਕਿਸਾਨ ਭਰਾਵੋ ਵੀ ਜੇ ਤੁਹਾਨੂੰ ਟੋਕਰੇ ਚਾਹੀਦੇ ਆ, ਬਾਈਆਂ ਨੂੰ ਸੇਵਾ ਦਾ ਮੌਕਾ ਆਪਾਂ ਜ਼ਰੂਰ ਦੇਣਾ ਹੈ। ਕਿੰਨੇ ਚਿਰ ਚ ਤਿਆਰ ਕਰ ਦਿੰਦੇ ਟੋਕਰਾ ਬਾਈ?
ਜੀ, ਅੱਧੇ ਘੰਟੇ ਤਿਆਰ ਹੋ ਜਾਂਦਾ।
ਲਓ, ਜੇ ਤੁਹਾਡੇ ਕੋਲੇ ਅੱਧਾ ਘੰਟਾ ਹੈਗਾ ਤਾਂ ਬਾਈ ਜੀ ਕਹਿੰਦੇ ਮੇਰੇ ਕੋਲੇ ਖੜ ਕੇ ਭਾਵੇਂ ਟੋਕਰਾ ਤਿਆਰ ਕਰਾ ਲਓ, ਤੁਹਾਨੂੰ ਪਤਾ ਲੱਗ ਜੂ ਵੀ ਮੈਂ ਛਟੀ ਕਿਹੋ ਜੀ ਲਾਈ ਹੈ, ਨਰਮ ਲਾਈ ਹੈ ਜਾਂ ਮੋਟੀ ਛਟੀ ਲਾਈ ਹੈ। ਕਿੰਨੇ ਚਿਰ ਚ ਤਿਆਰ ਕਰ ਦਿੰਦੇ ਟੋਕਰਾ ਬਾਈ?
ਜੀ, ਅੱਧੇ ਘੰਟੇ ਤਿਆਰ ਹੋ ਜਾਂਦਾ।
ਲਓ, ਜੇ ਤੁਹਾਡੇ ਕੋਲੇ ਅੱਧਾ ਘੰਟਾ ਹੈਗਾ ਤਾਂ ਬਾਈ ਜੀ ਕਹਿੰਦੇ ਮੇਰੇ ਕੋਲੇ ਖੜ ਕੇ ਭਾਵੇਂ ਟੋਕਰਾ ਤਿਆਰ ਕਰਾ ਲਓ, ਤੁਹਾਨੂੰ ਪਤਾ ਲੱਗ ਜੂ।
ਇਹਨਾਂ ਦੇ ਟੋਕਰਿਆਂ ਨੂੰ ਬੰਦਾ ਨਾ ਕੋਈ ਐ ਨਹੀਂ ਕਹਿ ਸਕਦਾ ਵੀ ਟੋਕਰਾ ਮਾੜਾ ਨਿਕਲ ਜੂ, ਉਹ ਗਰੰਟੀ ਦੇਣ ਨਾ ਦੇਣ, ਮੈਂ ਗਰੰਟੀ ਦੇਵਾਂਗਾ ਜੀ।
ਅੱਛਾ, ਤੁਸੀਂ ਲੈ ਕੇ ਗਏ ਹੋ ਟੋਕਰੇ ਇਹਨਾਂ ਤੋਂ?
ਗਏ ਅਸੀਂ ਜੀ।
ਅੱਛਾ।
ਮੇਰਾ ਪਿੰਡ ਹੈਗਾ ਲੰਬੀ ਜੀ।
ਹਾਂ। ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਜਾਣਕਾਰੀ ਦੇ ਨਾਲ। ਜਿਹੜੀ ਇਹ ਜਾਣਕਾਰੀ ਦੇਣੀ ਹੈ ਤੁਹਾਨੂੰ ਨਾ, ਉਹ ਕਿਸਾਨ ਭਰਾਵੋ ਟੋਕਰਿਆਂ ਦੇ ਨਾਲ ਸੰਬੰਧਿਤ ਦੇਣੀ ਹੈ। ਬਾਈ ਜੀ ਮੇਰੇ ਨਾਲ ਆ ਜਿਹੜੇ 25 ਸਾਲ ਹੋ ਗਏ ਇਹਨਾਂ ਨੂੰ ਟੋਕਰੇ ਬਣਾਉਂਦਿਆਂ। ਐਡਾ ਵਧੀਆ ਟੋਕਰਾ ਬਣਾਉਂਦੇ ਆ, ਕਿਆ ਬਾਤ ਹੈ। ਤੇ ਕੰਮ ਛੋਟਾ ਵੱਡਾ ਨਹੀਂ ਹੁੰਦਾ, ਤੁਹਾਨੂੰ ਪਤਾ ਹੈ। ਤੇ ਬਾਈ ਜੀ ਬਾਰੇ ਦੱਸਾਂਗੇ, ਟੋਕਰੇ ਦੀ ਖਾਸੀਅਤ ਦੱਸਾਂਗੇ, ਟੋਕਰੇ ਦਾ ਰੇਟ ਦੱਸਾਂਗੇ, ਕਿਉਂਕਿ ਸਾਨੂੰ ਖਾਸ ਕਰਕੇ ਜਿਹੜੇ ਖੇਤੀਬਾੜੀ ਨਾਲ ਜੁੜੇ ਹੋਏ ਆ, ਪਸ਼ੂ ਪਾਲਣ ਦੇ ਕਿੱਤੇ ਨਾਲ ਜੁੜੇ ਹੋਏ ਆ ਭਰਾਵੋ, ਟੋਕਰਿਆਂ ਦੀ ਲੋੜ ਤਾਂ ਪੈਂਦੀ ਹੈ ਤੇ ਟੋਕਰੇ ਚੰਗੇ ਹੋਣੇ ਚਾਹੀਦੇ ਆ ਤੇ ਫਿਰ ਜਿਹੜੇ ਹੈਗੇ ਆ ਉਹ ਭਾਅ ਵੀ ਚੰਗੇ 'ਚ ਹੋਣੇ ਚਾਹੀਦੇ ਆ। ਬਾਈ ਮੇਰੇ ਨਾਲ ਆ। ਬਾਈ ਜੀ, ਨਾਂ ਦੱਸੋ ਪਹਿਲਾਂ ਆਪਣਾ।
ਨਾਂ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ। ਤੇ ਬਾਈ ਜੀ, ਪਿੰਡ ਥਾਂ ਕਿਹੜਾ ਤੁਹਾਡਾ?
ਪਿੰਡ ਸਿੰਘੇ ਵਾਲਾ ਜੀ ਤੇ ਤਹਿਸੀਲ ਲੰਬੀ ਜੀ।
ਅੱਛਾ, ਬਾਈ ਸਿੰਘੇ ਵਾਲਾ ਪਿੰਡ ਤੋਂ ਹੈ। ਤੇ ਬਾਈ ਜੀ, ਕਿੰਨਾ ਚਿਰ ਹੋ ਗਿਆ ਟੋਕਰੇ ਬਣਾਉਂਦਿਆਂ ਨੂੰ?
ਮੈਨੂੰ ਹੋ ਗਏ ਜੀ 25 ਸਾਲ ਜੀ।
ਅੱਛਾ, 25 ਸਾਲਾਂ ਤੋਂ ਟੋਕਰੇ ਬਣਾਉਣੇ ਆ। ਕੀ ਖਾਸੀਅਤ ਆ ਬਾਈ ਤੁਹਾਡੇ ਟੋਕਰੇ ਦੀ? ਬੜੇ ਦੂਰੋਂ ਨੇੜੋਂ ਮੈਂ ਸੁਣਿਆ ਵੀ ਲੈਣ ਆਉਂਦੇ ਤੁਹਾਡੇ ਕੋਲੇ।
ਇਹਦੇ 'ਚ ਖਾਸੀਅਤ ਇਹ ਹੈ ਜੀ, ਅਸੀਂ ਇਹਦੇ ਚੰਗਾ ਮਾਲ ਲਾਉਣੇ ਆ ਜੀ, ਵਧੀਆ ਕੁਆਲਿਟੀ ਦੀ ਚੀਜ਼ ਬਣਾਉਣੇ ਆ, ਕੋਈ ਲਾਂਭੇ ਵਾਲਾ ਕੰਮ ਹੈ ਨਹੀਂ ਜੀ। ਮੰਨ ਲਓ ਵੀ ਸਿਰਾ ਚੀਜ਼ ਬਣਾਉਣੇ ਜੀ ਅਸੀਂ, ਵਧੀਆ।
ਹਾਂ, ਤੇ ਬਾਈ ਮੰਨ ਲਓ ਵੀ ਆਹ ਜਿਹੜਾ ਤੂਤ ਹੈ, ਇਹ ਤੂਤ ਫਿਰ ਤੁਸੀਂ ਮੁੱਲ ਲੈ ਕੇ ਆਉਣੇ ਕਿ ਆਪਦੇ ਵੀ ਤੂਤ ਹੈਗੇ ਆ?
ਨਹੀਂ, ਆਪਦੇ ਵੀ ਲੱਗੇ ਘਰੇ ਜੀ, ਤੇ ਵੈਸੇ ਮੁੱਲ ਲੈ ਕੇ ਆਉਣੇ ਜੀ ਅਸੀਂ।
ਮੁੱਲ ਲੈ ਕੇ?
ਹਾਂਜੀ, ਅੱਧ ਤੇ ਜਾਂ ਮੁੱਲ ਜਾਂ ਕਿਵੇਂ ਵੀ ਮਿਲ ਜਾਣ ਜੀ, ਕਿਸੇ ਹਿਸਾਬ 'ਚ ਮਿਲ ਜਾਣ, ਲੈ ਆਉਣੇ ਜੀ।
ਤੇ ਕਈ ਕਿਸਾਨ ਭਰਾਵਾਂ ਕੋਲੇ ਤੂਤ ਵੀ ਖੜੇ ਹੁੰਦੇ ਆ, ਕਈ ਵਾਰੀ ਉਹ ਤੂਤ ਮਤਲਬ ਵਢਾਉਣਾ ਹੁੰਦਾ, ਛਿੰਗਾਉਣਾ ਹੁੰਦਾ, ਉਹ ਵੀ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਹਾਂਜੀ, ਹਾਂਜੀ, ਸੰਪਰਕ ਕਰ ਸਕਦੇ ਸਾਡੇ ਨਾਲ ਜੀ। ਹਾਂਜੀ।
ਉਹਨਾਂ ਤੋਂ ਤੂਤ ਲੈ ਲਓਗੇ?
ਹਾਂ, ਤੂਤ ਲੈ ਲਾਂਗੇ, ਚਾਹੇ ਕਿਤੇ ਖੜੇ ਹੋਣ ਜੀ, ਲੰਬੀ ਹਲਕੇ ਦੇ ਵਿੱਚ ਵਿੱਚ ਕਿਤੇ ਖੜੇ ਹੋਣ ਜੀ, ਲੈ ਲਾਂਗੇ ਜੀ।
ਠੀਕ ਹੈ। ਤੇ ਬਾਈ ਤੂਤ ਤੋਂ ਬਣਾਉਂਦਾ ਜਿਹੜਾ ਟੋਕਰਾ, ਐ ਬਸ 360 ਡਿਗਰੀ ਤੇ ਐ ਪੂਰਾ ਘੁੰਮਦਾ ਰਹਿੰਦਾ। ਕਿੰਨੇ ਚਿਰ ਚ ਤਿਆਰ ਕਰ ਦਿੰਦੇ ਟੋਕਰਾ ਬਾਈ?
ਜੀ, ਅੱਧੇ ਘੰਟੇ ਤਿਆਰ ਹੋ ਜਾਂਦੇ।
ਲਓ, ਜੇ ਤੁਹਾਡੇ ਕੋਲੇ ਅੱਧਾ ਘੰਟਾ ਹੈਗਾ ਤਾਂ ਬਾਈ ਜੀ ਕਹਿੰਦੇ ਮੇਰੇ ਕੋਲੇ ਖੜ ਕੇ ਭਾਵੇਂ ਟੋਕਰਾ ਤਿਆਰ ਕਰਾ ਲਓ, ਤੁਹਾਨੂੰ ਪਤਾ ਲੱਗ ਜੂ ਵੀ ਮੈਂ ਛਟੀ ਕਿਹੋ ਜਿਹੀ ਲਾਈ ਹੈ, ਨਰਮ ਲਾਈ ਹੈ ਜਾਂ ਮੋਟੀ ਛਟੀ ਲਾਈ ਹੈ। ਬਾਈ ਕਹਿੰਦਾ ਆਹ ਦੇਖ ਲਓ, ਮੈਨੂੰ ਕਹਿੰਦੇ ਨਾ ਵੀ ਟੋਕਰੇ ਤੇ ਬਹਿ ਜਾ ਯਾਰ ਬਾਈ, ਮੈਂ ਕਿਹਾ ਯਾਰ ਇਹ ਬਹਿ ਨਾ ਜਾਵੇ। ਕਹਿੰਦੇ ਇਹ ਨਹੀਂ ਬਹਿੰਦਾ ਗਾ ਬਾਈ, ਤੁਸੀਂ ਕਹਿੰਦਾ ਸਟੂਲ ਵਾਂਗੂ ਬਹਿ ਜਾਓ ਭਾਵੇਂ ਇਹਦੇ।
ਹਾਂਜੀ, ਹਾਂਜੀ।
ਇਹਨਾਂ ਦੇ ਟੋਕਰੇ ਲੈ ਕੇ, ਇਹਨਾਂ ਦੇ ਟੋਕਰਿਆਂ ਨੂੰ ਬੰਦਾ ਨਾ ਕੋਈ ਐ ਨਹੀਂ ਕਹਿ ਸਕਦਾ ਵੀ ਟੋਕਰਾ ਮਾੜਾ ਨਿਕਲ ਜਾਊ, ਉਹਨੂੰ ਗਰੰਟੀ ਦੇਣ ਨਾ ਦੇਣ, ਮੈਂ ਗਰੰਟੀ ਦੇਵਾਂਗਾ ਜੀ।
ਅੱਛਾ, ਤੁਸੀਂ ਲੈ ਕੇ ਗਏ ਹੋ ਟੋਕਰੇ ਇਹਨਾਂ ਤੋਂ?
ਗਏ ਅਸੀਂ ਜੀ। ਅੱਛਾ। ਮੇਰਾ ਪਿੰਡ ਹੈਗਾ ਲੰਬੀ ਜੀ। ਹਾਂ। ਤੇ ਮੰਨ ਕੇ ਚੱਲੋ ਲੰਬੀ ਮੈਂ ਦੋ ਟੋਕਰੇ ਲੈ ਕੇ ਗਿਆ ਜੀ, ਤੇ ਟੋਕਰੇ 'ਚ ਕੋਈ ਕਮੀ ਨਹੀਂ ਰਹੇਗੀ। ਇਹਨਾਂ ਦੀ ਇੰਨੀ ਕੁ ਖਾਸੀਅਤ ਆ ਬਸ।
ਵਾਹ ਜੀ ਵਾਹ, ਪ੍ਰਤੱਖ ਨੂੰ ਪ੍ਰਮਾਣ ਕੋਈ ਨਹੀਂ। ਮੈਂ ਤਾਂ ਕਿਹਾ ਬਾਈ ਦੇ ਗਾਹਕ ਆ ਗਏ। ਇੱਕ ਮਿੰਟ, ਨੇੜੇ ਹੋ ਕੇ ਗੱਲ ਕਰਦੇ ਆਪਾਂ। ਹਾਂ, ਹਾਂਜੀ, ਹਾਂਜੀ।
ਮੈਂ ਕਿਹਾ ਟੋਕਰੇ ਨਾ ਬਹੁਤ ਸਫਾਈ ਨਾਲ ਬਣਾਉਂਦੇ ਆ ਜੀ, ਟੋਕਰੇ ਬਹੁਤ ਸ਼ਾਨਦਾਰ ਬਣਾਉਂਦੇ ਆ। ਇਹਨਾਂ ਦੇ ਟੋਕਰਿਆਂ 'ਚ ਕੋਈ ਕਮੀ ਨਹੀਂ ਰਹਿੰਦੀ, ਜਲਦੀ ਟੁੱਟਦੇ ਭੱਜਦੇ ਨਹੀਂ ਗੇ ਜੀ, ਕੋਈ ਵਿਰਲ ਨਹੀਂ ਰਹਿੰਦਾ ਗਾ ਜੀ। ਐ ਵਧੀਆ, ਜਿਵੇਂ ਵੀ ਆਖੋ ਉਵੇਂ ਚੀਜ਼ ਮਿਲਦੀ ਹੈ ਜੀ।
ਕਈ ਵਾਰੀ ਇਹ ਹੁੰਦਾ ਨਾ ਵੀ ਜਿਵੇਂ ਤੂੜੀ ਤੂੜੀ ਪਾਉਣੇ ਆ ਤਾਂ ਵਿਰਲ ਹੋਵੇ ਤੇ ਐਂ ਡਿੱਗਦੀ ਜਾਂਦੀ ਹੈ, ਨਾਲੇ ਆਪਾਂ ਰਸਤਾ ਗੰਦ ਪਾਉਂਦੇ ਜਾਂਦੇ ਆ ਨਾ ਆਪਣੇ, ਖਲਾਰਾ ਬਾਹਲਾ ਪੈਂਦਾ। ਤੇ ਬਾਈ ਕਹਿੰਦਾ ਵੀ ਸੰਘਣਾ, ਪੂਰਾ ਸੰਘਣਾ ਬਣਦਾ। ਤੇ ਇੱਕ ਖਾਸੀਅਤ ਇਹ ਹੁੰਦੀ ਹੈ ਵੀ ਜਿਹੜੀ ਇਹਦੇ ਵਿੱਚ ਲੱਗੀ ਹੈ ਨਾ ਮੋਟੀ ਛਟੀ ਆ, ਉੱਤੇ ਜਿਹੜਾ ਬੰਨ ਹੈ, ਇਹ ਬੜਾ ਮੋਟੀ ਛਟੀ ਦਾ ਬਣਿਆ ਹੋਇਆ। ਬਾਈ ਕਹਿੰਦਾ ਵੀ ਸਾਡਾ ਵਜਨ ਵਿੱਚ ਵੀ ਵੇਖ ਲਿਓ, ਟੋਕਰਾ ਪੂਰਾ ਐ ਪੂਰਾ ਵਧੀਆ ਹੁੰਦਾ ਹੈ ਵਜਨ ਪੱਖੋਂ ਵੀ, ਤੇ ਛਟੀ ਹੈ ਜਿਹੜੀ ਉਹ ਬੜੀ ਅਸੀਂ ਵਧੀਆ ਸਿਲੈਕਟ ਕਰਕੇ ਲਾਉਣੇ ਆ, ਐ ਨਹੀਂ ਵੀ ਸਸਤਾ ਸੌਦਾ ਕਰ ਦਿਆਂਗੇ। ਤਾਂ ਬਾਈ ਜੀ, ਕਿਹੜੇ ਕਿਹੜੇ ਸਾਈਜ਼ ਦੇ ਟੋਕਰੇ ਹੁੰਦੇ ਤੁਹਾਡੇ ਕੋਲ?
ਇਹ ਜੀ ਕਈ ਤਰ੍ਹਾਂ ਦੇ ਸਾਈਜ਼ ਹੁੰਦਾ ਜੀ। ਇੱਕ ਰੇਹ ਵਾਲਾ ਜੀ, ਇੱਕ ਪਹਿਲਾ ਨੰਬਰ ਦਾ ਆਉਂਦਾ ਜੀ ਰੋਟੀਆਂ ਵਾਲਾ ਛਾਬਾ ਜੀ। ਦੂਜਾ ਨੰਬਰ ਆ ਗਏ ਕੋਈ ਗੰਢਾਂ ਰੱਖਣ ਵਾਲੀ, ਕੋਈ ਟੋਕਰੀ ਸਬਜ਼ੀ ਰੱਖਣ ਵਾਲੀ ਜੀ। ਤੀਜੇ ਨੰਬਰ ਤੇ ਆ ਟੋਕਰਾ ਆ ਗਿਆ ਜੀ। ਚੌਥੇ ਨੰਬਰ ਤੇ ਇੱਕ ਰੇਹ ਵਾਲਾ ਬਣਦਾ ਜੀ, ਆਮ ਵੀ ਰੇਹ ਵਾਲਾ ਥੋੜਾ ਚਪੇਤਲਾ। ਇੱਕ ਬਣਦੇ ਜੀ ਛਾਬੇ, ਮੰਨ ਲਓ ਸਬਜ਼ੀ ਵਾਸਤੇ ਜਮਾਂ ਸਫੇਦ ਛਾਬੇ ਚੌੜੇ। ਤੇ ਇੱਕ ਬਣਦਾ ਜੀ ਮੁਰਗਿਆਂ ਵਾਸਤੇ ਵੱਡਾ ਟੋਕਰਾ। ਮੁਰਗਿਆਂ ਜਾਂ ਮੇਮਣੇ ਤਾੜਨੇ ਜੀ, ਕੁਛ ਕਰਨਾ ਵਿੱਚ ਤਾਂ ਰੱਖਣਾ, ਉਹ ਵੱਡਾ ਟੋਕਰਾ ਬਣਦਾ ਜੀ। ਉਹ 8-10 ਟੋਕਰੇ ਦੀਆਂ ਛੜੀਆਂ ਲੱਗ ਜਾਂਦੀਆਂ, ਪੂਰਾ ਹੈਵੀ ਬਣਦਾ ਜੀ ਉਹ।
ਲਓ ਵੀ ਹੈਵੀ ਟੋਕਰੇ ਬਣਾਉਣੇ ਆ ਮੁਰਗੇ ਤਾੜਨ ਵਾਸਤੇ। ਤੇ ਜਿਹੜਾ ਇਹ ਵੀ ਕਿਸਾਨ ਭਰਾ ਜਿਹੜੇ ਪਸ਼ੂ ਪਾਲਣ ਦੇ ਕਿੱਤੇ ਨਾਲ ਸੰਬੰਧਿਤ ਹਨ, ਉਹ ਵੀ ਨੋਟ ਕਰ ਲਓ ਤੁਸੀਂ। ਤੇ ਬਾਈ ਜੀ, ਜੇ ਕਿਸੇ ਨੇ ਕੋਲੇ ਖੜ ਕੇ ਤਿਆਰ ਕਰਾਉਣਾ ਹੋਵੇ?
ਕਰਵਾ ਸਕਦਾ ਜੀ, ਕੋਲੇ ਖੜ ਕੇ ਤਿਆਰ ਕਰਵਾ ਸਕਦਾ। ਬਾਕੀ ਸਾਡੇ ਕੋਲ ਤਕਰੀਬਨ ਤਿਆਰ ਹੀ ਹੁੰਦੇ ਆ ਜੀ। ਅਸੀਂ ਅਗਲੇ ਨੂੰ ਕਹਿੰਦੇ ਵੀ ਲੱਕੜਾਂ ਜੇ ਕੋਲੇ ਖੜ ਕੇ ਤਿਆਰ ਕਰਾਉਣਾ ਤਾਂ ਕਰਾ ਸਕਦਾ ਜੀ, ਜੇ ਨਹੀਂ ਟਾਈਮ ਅਗਲੇ ਕੋਲੇ ਤੇ ਟੋਕਰਾ ਤੁਰੰਤ ਨਾਲ। ਹਾਂਜੀ, ਟਾਈਮ ਨਹੀਂ ਹੁੰਦਾ ਜੀ ਕਈਆਂ ਕੋਲੇ ਵੀ, ਮੰਨ ਲਓ ਟਾਈਮ ਲੰਘਦਾ ਟੱਪਦਾ। ਹਾਂਜੀ, ਹਾਂਜੀ।
ਵਾਹਵਾ ਤੁਹਾਡੇ ਕੋਲੇ ਮੈਨੂੰ ਲੱਗਦਾ ਵੀ ਟੀਮ ਵਾਹਵਾ ਤਕੜੀ ਹੈ ਤੇਰੀ। ਬਾਈ ਨੇੜੇ ਆ ਜਾਓ ਮਾੜਾ ਜਿਹਾ। ਤੇ ਤੁਸੀਂ ਵੀ ਬਾਈ ਨਾਲ ਹੀ ਹੋ?
ਹਾਂਜੀ, ਹਾਂਜੀ, ਭਰਾ ਹੀ ਹੈ ਜੀ ਸਕਾ ਮੇਰਾ ਇਹ। ਅਸੀਂ ਦੋਨੇ ਭਰਾ ਹੀ ਹਾਂ ਜੀ। ਅੱਛਾ। ਹਾਂ, ਉਹ ਮੇਰੇ ਮਾਮੇ ਦਾ ਮੁੰਡਾ ਹੈ। ਠੀਕ ਹੈ। ਇਹ ਮੁੰਡੇ ਅਸੀਂ ਤੂਤ ਵੱਢਣ ਗਏ ਸੀ, ਉਹ ਸਾਡੇ ਲੈ ਕੇ ਆਏ ਵੱਢ ਕੇ ਜੀ ਹੁਣੇ।
ਆਹ ਪੂਰੀ ਨਾ ਟੀਮ ਖੜੀ ਆ, ਮਾੜਾ ਜਿਹਾ ਕੈਮਰਾ ਘੁਮਾ ਕੇ ਵਿਖਾ ਦਈਏ ਵੀ ਇਹ ਬੰਦੇ ਸਾਰੇ ਕਾਰੀਗਰ ਹੀ ਆ ਇੱਥੇ। ਵੀ ਇਹ ਤੂਤ ਕਹਿੰਦੇ ਵੱਢਣ ਗਏ ਸੀਗੇ ਤੇ ਤੂਤ ਵੱਢ ਕੇ ਲਿਆਂਦਾ, ਮਤਲਬ ਟੋਕਰੇ ਬਾਈ ਦੇ ਧੜਾ ਧੜ ਵਿਕਦੇ ਇੱਥੇ। ਇਸ ਕਰਕੇ ਮੈਂ ਕਿਹਾ ਵੀ ਟੋਕਰਿਆਂ ਦੀ ਜਾਣਕਾਰੀ ਜ਼ਰੂਰ ਅਪਣਾਈਏ। ਕਿੱਤਾ ਬਈ, ਜਿਵੇਂ ਹੁਣ ਤੁਸੀਂ ਸੜਕ ਤੇ ਬੈਠੇ ਹੋ, ਕੰਮ ਵੀ ਤੁਸੀਂ ਪੁਰਾਣਾ ਕਰੀ ਜਾਂਦੇ ਹੋ, ਟੋਕਰਿਆਂ ਦੇ ਵਿੱਚੋਂ ਸੰਤੁਸ਼ਟ ਹੋ, ਕਮਾਈ ਵਧੀਆ ਹੁੰਦੀ ਹੈ ਜੀ?
ਹਾਂ, ਠੀਕ ਹੈ ਜੀ, ਬਸ ਆਹ ਰੋਟੀ ਵੇਲਾ ਚੱਲੀ ਜਾਂਦਾ ਜੀ, ਟਾਈਮ ਪਾਸ।
ਹਾਂਜੀ।
ਮਿਹਨਤ ਦਾ ਹੀ, ਸਾਨੂੰ ਮਿਹਨਤ ਮਿਲੀ ਜਾਂਦੀ ਹੈ, ਮਿਹਨਤ ਕਰਕੇ ਖਾਣ ਵਾਲੇ ਬੰਦੇ ਆ ਜੀ ਅਸੀਂ।
ਹਾਂ। ਤੇ ਐਂ ਵੀ ਹੁੰਦਾ ਯਾਰ, ਟੋਕਰੇ ਬਣਾਈ ਜਾਂਦੇ ਹੋ ਇੱਥੇ ਯਾਰ, ਕੋਈ ਝੇਡਾ ਝੁੱਡਾ ਨਹੀਂ ਕਰਦੇ ਲੋਕ?
ਨਾ, ਕੋਈ ਬੰਦਾ ਨਹੀਂ ਆਉਂਦਾ ਜੀ, ਨਹੀਂ, ਸਾਡੀ ਤਾਰੀਫ ਹੀ ਕਰਕੇ ਜਾਂਦਾ ਸਾਡੀ, ਕੋਈ ਬੰਦਾ ਨਹੀਂ। ਹਾਂਜੀ, ਹਾਂਜੀ।
ਹੈਂ?
ਮਿਸਤਰੀ ਕਹਿ ਕੇ ਜਾਂਦੇ ਆ। ਹਾਂ। ਇਹ ਅਸੀਂ ਟੋਕਰੇ ਬਣਾਉਣ ਵਾਲੇ ਨਹੀਂ ਗੇ, ਅਸੀਂ ਮਿਸਤਰੀ ਆ, ਇੱਕ ਦੇ ਕਲਾਕਾਰੀ ਹੈ ਸਾਡੇ ਕੋਲ ਇਹ।
ਬਿਲਕੁਲ।
ਹਾਂ।
ਬਿਲਕੁਲ ਨਾ, ਇਹ ਕਲਾ ਦੇਖੋ ਕਿੰਨੇ ਖੁਸ਼ ਆ ਬੰਦੇ ਇਸ ਕਲਾ ਤੋਂ। ਤੇ ਕਿਸਾਨ ਭਰਾਵੋ ਵੀ ਜੇ ਤੁਹਾਨੂੰ ਟੋਕਰੇ ਚਾਹੀਦੇ ਆ, ਬਾਈਆਂ ਨੂੰ ਸੇਵਾ ਦਾ ਮੌਕਾ ਆਪਾਂ ਜ਼ਰੂਰ ਦੇਣਾ ਹੈ, ਠੀਕ ਹੈ। ਤੇ ਕਈ ਵਾਰੀ ਹੁੰਦਾ ਨਾ ਵੀ ਕੰਮ ਯਾਰ ਕੋਈ ਛੋਟਾ ਵੱਡਾ ਨਹੀਂ ਹੁੰਦਾ, ਹਨਾ?
ਨਹੀਂ, ਕੰਮ ਦਾ ਕੋਈ ਮਾਇਨਾ ਨਹੀਂ ਹੁੰਦਾ ਜੀ। ਦੇਖੋ, ਜੁੱਤੀਆਂ ਗੰਢਣ ਵਾਲਾ ਵੀ ਗੰਢੀ ਜਾਂਦਾ ਹੈ, ਤੇ ਅਸੀਂ ਜਿਹੜੀ ਸਾਡੀ ਇੱਕ ਕਲਾਕਾਰੀ ਹੈ, ਉਹ ਕਲਾਕਾਰੀ ਦਿਖਾ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਲਾਕਾਰੀ ਖਤਮ ਹੋ ਜੂਗੀ। ਕਿਸੇ ਨੂੰ ਕਲਾਕਾਰੀ ਇਸ ਬਾਰੇ ਕਦੇ ਪੁਰਾਣੇ ਲੋਕ ਕਿਹਾ ਕਰਨਗੇ, ਮੇਰੇ ਵਰਗੇ ਜਿਹੜੇ ਰਹਿ ਗਏ ਇੱਕ ਦੋ, ਕਿਹਾ ਕਰਨਗੇ ਯਾਰ ਵੀ ਟੋਕਰੇ ਬਣਾਉਂਦੇ ਸੀ ਯਾਰ, ਅੱਗੇ ਟੋਕਰੇ ਬਣਦੇ ਹੁੰਦੇ ਸੀ। ਲੋਕ ਸੋਚਿਆ ਕਰਨਗੇ ਯਾਰ ਟੋਕਰੇ ਉਹ ਕੀ ਚੀਜ਼ ਹੁੰਦੀ ਸੀ। ਇਹ ਕਲਾਕਾਰੀ ਬਸ ਸਾਡੇ ਤੱਕ ਹੀ ਸੀਮਤ ਰਹਿ ਗਈ, ਇਹ ਤੋਂ ਗਾਂਹ ਵਾਲੀ ਪੀੜ੍ਹੀ ਨਹੀਂ ਸਾਡੀ ਕੰਮ ਕਰਦੀ ਜੀ।
ਅੱਛਾ, ਗਾਂਹ ਵਾਲੀ ਪੀੜ੍ਹੀ ਜਵਾਕ ਕੰਮ ਨਹੀਂ ਕਰਦੇ?
ਜਵਾਕ ਨਹੀਂ ਕਰਦੇ, ਬੱਚੇ ਕੋਈ ਨਹੀਂ ਕੰਮ ਕਰਦੇ।
ਸਾਡੇ ਬੱਚੇ ਹੁਣ ਜਿਹੜੇ, ਮੇਰਾ ਮੁੰਡਾ ਹੈ, ਉਹ ਤਾਂ ਫਰਨੀਚਰ ਦਾ ਕੰਮ ਕਰ ਰਿਹਾ ਹੈ, ਇਹਦਾ ਮੁੰਡਾ ਮੋਟਰਸਾਈਕਲਾਂ ਦਾ ਕੰਮ ਕਰਦਾ ਹੈ। ਹਾਂ, ਉਹਨਾਂ ਦੇ
ਮਤਲਬ ਇਹ ਪੀੜ੍ਹੀ ਵੀ ਨਾ ਜਿਹੜੀ ਟੋਕਰੇ ਬਣਾਉਣ ਵਾਲੀ ਹੈ, ਮੈਨੂੰ ਆਂਦਾ ਲੱਗਦਾ ਵੀ ਇਹ ਵਾਕਈ ਬਾਈਆਂ ਦੀ ਗੱਲ ਸਹੀ ਹੈ ਵੀ ਇਹ ਲਾਸਟ ਪੀੜ੍ਹੀ ਹੋਊਗੀ। ਤੇ ਬਾਈ ਜੀ, ਜਿਹੜਾ ਆਹ ਸਾਈਜ਼ ਆ ਟੋਕਰੇ ਦਾ, ਕੀ ਕੁ ਰੇਟ ਪੈ ਜਾਂਦਾ, ਮਤਲਬ ਕਿੱਥੋਂ ਤੱਕ ਹੋ ਜਾਂਦਾ?
ਇਹ ਜੀ ਆਪਣੇ 250 ਤੋਂ ਲੈ ਕੇ 250 ਤੱਕ ਵਿਕੀ ਜਾਂਦਾ ਜੀ ਟੋਕਰਾ ਇਹ। ਹਾਂਜੀ।
ਵੈਸੇ ਜੇ ਇਕੱਠੇ ਲੈਣੇ ਆ ਤਾਂ ਚਲੋ ਰੇਟ ਉਵੇਂ ਹੋ ਜਾਂਦਾ।
ਉਹ ਇਕੱਠਾ ਵਾਲਾ ਰੇਟ ਉਹ 10 ਰੁਪਏ ਲੈਸ ਹੋ ਜਾਂਦਾ ਜੀ ਉਹ। ਹਾਂ, ਉਹ ਜੋ ਰੇਟ ਘਟਾ ਦਿੰਦੇ ਆ।
ਠੀਕ ਹੈ। ਕਿਸੇ ਸਾਈਜ਼ ਦਾ ਕੋਈ ਟੋਕਰਾ ਬਣਾਉਣਾ ਹੋਵੇ, ਬਾਈਆਂ ਨੂੰ ਆਪਾਂ ਸੇਵਾ ਦਾ ਮੌਕਾ ਜ਼ਰੂਰ ਦੇਣਾ ਹੈ। ਬੜੇ ਮਿਹਨਤੀ ਆ, 25 ਸਾਲ ਹੋ ਗਏ ਬਾਈਆਂ ਨੂੰ ਇਸੇ ਕੰਮ ਦੇ ਵਿੱਚ। ਭਾਵੇਂ ਅਗਲੀ ਪੀੜ੍ਹੀ ਕੰਮ ਨਹੀਂ ਕਰਦੀ, ਪਰ ਬਾਈ ਕਹਿੰਦੇ, ਬਾਈ ਫਿਰ ਤਾਂ ਯਾਰ ਸਾਰਾ ਤੁਸੀਂ ਜਵਾਕ ਪੜ੍ਹਾਏ ਲਿਖਾਏ ਹਨਾ, ਫਰਨੀਚਰਾਂ ਦਾ ਕੰਮ ਕਰਦੇ ਆ, ਫਿਰ ਤਾਂ ਟੋਕਰੇ ਵੇਚ ਕੇ ਹੀ ਪੜ੍ਹਾਏ ਸੇ ਲਿਖਾਏ।
ਹਾਂਜੀ, ਹਾਂਜੀ, ਇਹੀ ਕਿਰਤ ਕਰਕੇ ਕਰੀ ਜਾਂਦੇ ਜੀ ਕੰਮ। ਅਸੀਂ ਕੋਈ ਨਹੀਂ ਕਰਦੇ ਗੇ, ਜਿਵੇਂ ਨਰਮਾ ਵੀ ਚੁਗ ਲੈਂਦੇ ਆ, ਝੋਨਾ ਵੀ ਲਾਉਣੇ ਆ, ਬਾਗਾਂ ਦੇ ਕੰਮ ਵੀ ਕਰਦੇ ਆ, ਠੇਕੇਦਾਰੀਆਂ ਵੀ ਕਰਦੇ ਰਹੇ ਆ। ਜਿਵੇਂ ਉਹ ਕਿੰਨੂ ਆ, ਹੁਣ ਉਹ ਦੇਖੋ ਲਿਆ ਕੇ ਰੱਖ ਰੱਖਿਆ ਦੁਕਾਨ ਵੀ, ਜਿਵੇਂ ਫਲ ਫਰੂਟ ਵੀ ਵੇਚਦੇ ਆ। ਗਾਂਹ ਨੂੰ ਹੁਣ ਇਹਦਾ ਕੰਮ ਖਤਮ ਹੋ ਜੂਗਾ।
ਇਹ ਤੋਂ ਬਾਅਦ ਹੁਣ ਬੇਰ ਚੱਲੂਗਾ, ਬੇਰ ਦੀਆਂ ਦੁਕਾਨਾਂ ਲਾਵਾਂਗੇ। ਬੇਰ ਦੀਆਂ ਦੁਕਾਨਾਂ ਤੋਂ ਲਾ ਲਾ ਕੇ ਉਹ ਤੋਂ ਬਾਅਦ ਅਮਰੂਦ ਚੱਲੂਗਾ, ਫਿਰ ਅਸੀਂ ਅਮਰੂਦ ਦੀਆਂ ਦੁਕਾਨਾਂ ਲਾਵਾਂਗੇ।
ਬਹੁਤ ਮਿਹਨਤੀ ਬੰਦੇ ਆ, ਬਹੁਤ ਮਿਹਨਤੀ ਬੰਦੇ ਆ। ਤੇ ਬਾਈ ਆਪਣਾ ਸੰਪਰਕ ਨੰਬਰ ਦੱਸ ਦਿਓ ਵੀ, ਇੱਕ ਤਾਂ ਲੋਕੇਸ਼ਨ ਦੱਸ ਦਿਓ ਤੁਸੀਂ ਆਹ ਰੋਡ ਤੇ ਜਿਹੜੀ ਤੇ ਬਣਾਉਣੇ ਹੋ ਆਪਦਾ, ਵੈਸੇ ਵੀ ਦੱਸ ਦਿਓ ਪਿੰਡ, ਥਾਂ, ਪਤਾ, ਸੰਪਰਕ ਨੰਬਰ ਵੀ ਦੱਸ ਦਿਓ ਵੀ ਜੇ ਟੋਕਰੇ ਮੰਗਵਾਉਣੇ ਆ, ਬਣਾਉਣੇ ਆ, ਤੁਹਾਡੇ ਕੋਲੇ ਕੋਈ ਬੰਦਾ ਪਹੁੰਚ ਸਕੇ।
ਹਾਂਜੀ, ਆਪਣੇ ਪਹਿਲਾਂ ਦੱਸਿਆ ਸੀਗਾ ਆਪਾਂ ਪਿੰਡ ਸਿੰਘੇ ਵਾਲਾ ਜੀ, ਇਹ ਮਲੋਟ ਰੋਡ ਤੇ ਬੈਠੇ ਹੋਏ ਅਸੀਂ, ਬਿਲਕੁਲ ਡੱਬਵਾਲੀ ਦੇ ਨਜ਼ਦੀਕ, ਨਾਕੇ ਦੇ ਨੇੜੇ ਜੀ। ਠੀਕ ਹੈ ਜੀ, ਕਿਸੇ ਨੇ ਬਣਵਾਉਣੇ ਹੋਣੇ ਟੋਕਰੇ ਤਾਂ ਬਣਵਾ ਸਕਦਾ, ਸਾਡੇ ਨਾਲ ਸੰਪਰਕ ਕਰ ਸਕਦਾ ਜੀ।
ਇਹ ਜਿਹੜਾ ਹੈਗਾ ਨਾ ਬਾਈ ਦਾ, ਜਿਹੜਾ ਮੈਂ ਦੱਸਦਾ ਤੁਹਾਨੂੰ ਲੋਕੇਸ਼ਨ, ਜਦੋਂ ਆਪਾਂ ਮਲੋਟ ਤੋਂ ਆਉਣੇ ਆ, ਡੱਬਵਾਲੀ ਦੇ ਵਿੱਚ ਐਂਟਰ ਕਰਦੇ ਆ ਨਾ, ਜਿਹੜਾ ਨਾਕਾ ਹੈ, ਉਹ ਨਾਕੇ ਤੋਂ ਥੋੜਾ ਜਿਹਾ ਪਿੱਛੇ ਬਾਈਆਂ ਦਾ ਇੱਥੇ ਲੱਗਿਆ ਹੋਇਆ। ਤੁਹਾਨੂੰ ਟੋਕਰੇ ਦੂਰੋਂ ਹੀ ਦਿਸ ਜਾਣਗੇ। ਬਾਈਆਂ ਨੇ ਬੜੇ ਛੋਟੇ ਵੱਡੇ ਸੋਹਣੇ ਕਰਕੇ ਬੜੇ ਟੋਕਰੇ ਟੰਗੇ ਹੋਏ ਆ ਇੱਥੇ। ਤੇ ਬਾਈ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਮੋਬਾਈਲ ਆ +77173 ਜੀ, 77173 56684 ਜੀ।
ਜੀ, ਇੱਕ ਵਾਰੀ ਸੰਪਰਕ ਨੰਬਰ ਫੇਰ ਬੋਲ ਦਿਓ।
ਹਾਂ, 77173 56684 ਆਪਣਾ ਨੰਬਰ।
ਇਹ ਨੰਬਰ ਬਾਈ ਦਾ ਤੁਸੀਂ ਨੋਟ ਕਰ ਲਓ। ਕੀ ਨਾਮ ਹੈ ਜੀ?
ਮੇਰਾ ਨਾਮ ਸੁਖਮੰਦਰ ਹੈ ਜੀ, ਇਹ ਮੇਰੇ ਭਰਾ ਦਾ ਨਾਮ ਸੁਲਿੰਦਰ ਹੈ ਜੀ।
ਇਹਨਾਂ ਦਾ ਨੰਬਰ ਵੀ ਦੱਸ ਦਿਓ ਜੀ।
ਹਾਂ, ਇਹਨਾਂ ਦਾ ਨੰਬਰ
95186 78558 ਜੀ। 95186 78558 ਜੀ।
ਲਓ ਬਾਈ ਜੀ ਬੜੇ ਮਿਹਨਤੀ ਹੈ, ਨੰਬਰ ਨੋਟ ਕਰ ਲਿਓ। ਟੋਕਰਾ ਜਿਹੜਾ ਤੁਸੀਂ ਲੈ ਗਏ, ਮੈਨੂੰ ਵੇਖ ਲਓ ਕਿੰਨਾ ਚਿਰ ਹੋ ਗਿਆ ਬੈਠੇ ਨੂੰ ਟੋਕਰੇ ਤੇ, ਟੋਕਰਾ ਮਜ਼ਬੂਤ ਆ ਬਾਈ, ਇਸ ਗੱਲ ਦੀ ਗਾਰੰਟੀ ਹੈ। ਤੇ ਲੈ ਜਾਓ, ਨਾ ਕੋਈ ਵਿਰਲ ਹੈ ਤੇ ਟੋਕਰਾ ਬਿਲਕੁਲ ਬਾਈ ਜੀ ਕਹਿੰਦੇ ਵਧੀਆ ਦੇਵਾਂਗੇ। ਚੈਨਲ Punjab Aala Podcast ਦੀ ਇਹ ਜਾਣਕਾਰੀ ਸੀ, ਇੱਕ ਲਘੂ ਉਦਯੋਗ ਹੀ ਕਹਿ ਸਕਦਾ ਮੈਂ ਤਾਂ ਇਹਨੂੰ, ਠੀਕ ਹੈ। ਬਹੁਤ ਵਧੀਆ ਕੰਮ ਕਰਨ ਵਾਲੇ ਮਿਹਨਤੀ ਲੋਕਾਂ ਦੀ, ਤੇ ਬਾਈਆਂ ਦੇ ਨਾਲ ਸੰਪਰਕ ਕਰੋ ਜੇ ਤੁਸੀਂ ਟੋਕਰੇ ਲੈਣੇ ਆ। ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।